ਹੁਣ ਜੱਗਾ ਬੋਸ ਵਾਲਾ ਤਿਆਰ ਹੋਇਆ ਮੈਨੂੰ ਲੱਗਿਆ। ਸਤਿ ਸ਼੍ਰੀ ਅਕਾਲ ਜੀ, ਤੇ ਆਪਣਾ ਚੈਨਲ ਤੇ ਤੁਹਾਡਾ ਬਹੁਤ ਨਿੱਘਾ ਸਵਾਗਤ ਹੈ, ਕਿਉਂਕਿ ਠੰਡ ਆ ਗਈ, ਹੁਣ ਨਿੱਘਾ ਸਵਾਗਤ ਹੀ ਰੱਖਿਆ ਕਰਾਂਗੇ। ਗਰਮੀਆਂ 'ਚ ਵੀ ਨਿੱਘਾ ਹੀ ਹੁੰਦਾ ਜ਼ਿਆਦਾਤਰ ਤਾਂ ਕਹਿੰਦੇ। ਅੱਜ ਦੀ ਨਵੀਂ ਵੀਡੀਓ ਲੈ ਕੇ ਆਈ ਜੀ ਆਪਣਾ ਜੋਂਡੀਅਰ ਬਵੰਜਾ ਚਾਰ ਤੋਤੇ ਹਲਾਂ ਤੇ ਕਿਵੇਂ ਬੁੱਕਦਾ ਹੈ, ਵੀਡੀਓ 'ਚ ਦਿਖਾਵਾਂਗੇ। ਫਿਰ ਤੁਹਾਨੂੰ ਆਊ ਨਜ਼ਾਰਾ ਬਹੁਤ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ, ਸਿਰਾ ਹੋਊਗਾ ਸਿਰਾ। ਉਹ ਜ਼ੋਰ ਲਾਉਂਦਾ ਟਰੈਕਟਰ। ਪੱਟਿਆ ਥਾਂ ਤੁਸੀਂ ਦੇਖ ਹੀ ਰਹੇ ਹੋ, ਪਰ ਤੁਹਾਨੂੰ ਦਿਖਾਵਾਂਗੇ ਕਿਹੜਾ ਇੰਤਜ਼ਾਰ ਕਰਨਾ ਪਊਗਾ ਥੋੜਾ ਜਿਹਾ। ਵੀਡੀਓ ਦੇਖੋ ਫਿਰ ਕਿਵੇਂ ਆਉਂਦਾ, ਚੱਕ ਕੇ ਹੀ ਆਉਂਦਾ ਪੜਾਕੇ ਪੂਰੇ ਮੁੱਕ ਕੇ ਹੀ ਚੱਲਦਾ। ਦੇਖੋ ਧੂੰਆਂ ਵੀ ਫੁੱਲ ਹੀ ਛੱਡਦਾ, ਐਵੇਂ ਤੇਲ ਫੁੱਲ ਖੋਲ ਰੱਖਿਆ। ਲੱਗ ਵੀ ਦੇਖੋ ਫਿਰ ਤੁਸੀਂ। ਚੈੱਕ ਕਰੋ ਬਾਬਿਓ, ਧਰਤੀ ਪਾੜਦਾ ਹੀ ਜਾਂਦਾ। ਆਹ ਦੇਖੋ ਆਉਂਦਾ ਬੁੱਕਦਾ ਨਾ ਝੋਟਾ। ਦਿਖਾਵਾਂ ਕਿੰਨੇ ਚੱਕਰਾਂ ਦੇ ਕਿੰਨੇ ਚੱਕਰ ਤੋੜਦਾ। ਗੱਲਬਾਤ ਹੈ ਪੂਰੀ। ਹਾਂ, ਇੰਨਾ ਪੋਲਾ ਵੀ ਹੈ ਨਹੀਂਗਾ, ਲੱਗਦਾ ਹੀ ਹੈ ਥੋੜਾ ਜਿਹਾ। ਹੁਣ ਜੱਗਾ ਬੋਸ ਵਾਲਾ ਤਿਆਰ ਹੋਇਆ ਮੈਨੂੰ ਲੱਗਿਆ। ਵੀ ਗੇਅਰ ਕਿਹੜਾ ਲਾਦਾ ਬਾਈ? ਚੌਥਾ ਲਾਓ, ਪਹਿਲੇ ਹਾਈ ਚੱਲ ਰਿਹਾ ਵੀ।
ਪਹਿਲਾ ਹਾਈ।
ਦੇਖ ਲਓ ਤੋਤੇ ਲੱਗਦੇ ਵੀ।
ਲੋਕ ਚੱਕਣ ਸਮੇਂ ਹੀ ਦੌੜਦਾ ਬਸ। ਬਹੁਤ ਵਧੀਆ ਚੱਲਦਾ, ਪਹਿਲੇ ਹਾਈ ਜੀ ਚੱਲੀ ਜਾਂਦਾ, ਫੇਰ ਵੀ
ਇਹਨੂੰ ਬਾਈ ਫੋਰ ਬਾਈ ਫੋਰ ਕਰ ਕਰਾ ਲਈਏ ਕਿ
ਫੋਰ ਬਾਈ ਫੋਰ ਕਰਾਉਣਾ ਹੀ ਆ ਮੈਨੂੰ ਲੱਗਦਾ। ਉਵੇਂ ਤਾਂ ਫੋਰ ਬਾਈ ਫੋਰ ਜਿੰਨਾ ਹੀ ਚੱਲੀ ਜਾਂਦਾ। ਦੇਖੋ ਤਾਂ ਸਹੀ ਨਜ਼ਾਰਾ, ਭੱਜਿਆ ਹੀ ਆਉਂਦਾ ਟਰੈਕਟਰ। ਮਟਰਾਂ ਵਾਸਤੇ ਵਾਹਨ ਤਿਆਰ ਕਰੀ ਜਾਂਦੇ ਆ ਬਾਈ ਆਪਾਂ ਤੇ ਤੜਕੇ ਮਟਰ ਬੀਜ ਦੇਣੇ। ਆਪਣਾ ਡੇਢ ਕਿੱਲਾ ਥਾਂ ਆਪਣਾ। ਪਿਛਲੇ ਵਾਰੀ ਮਟਰ ਲਾਏ ਸੀ ਤੇ ਐਤਕੀ ਵੀ ਕਰ ਦੇਣਾ ਕੰਮ। ਤੇਲ ਤੂਲ ਪੂਰਾ ਖੁੱਲ ਛੱਡ ਰਿਹਾ, ਭੱਜਿਆ ਹੀ ਆਉਂਦਾ ਜਿਹੜਾ ਟਰੈਕਟਰ ਆ।